ਨੂੰ ਲੈ ਕੇ ਇੱਕ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹੋ, ਉਹਦਾ ਪੂਰਾ ਮਾਮਲਾ ਕੀ ਹੈ?
ਪ੍ਰੈਸ ਕਾਨਫਰੰਸ ਦਾ ਮੇਨ ਮਕਸਦ ਇਹ, ਜਲਾਲਾਬਾਦ ਦੇ ਵਿੱਚੋਂ ਦੋ ਲੜਕੀਆਂ ਜਲਾਲਾਬਾਦ ਦੀਆਂ ਨੇ, ਨਾਬਾਲਗ ਲੜਕੀਆਂ ਨੇ, ਜਿਨ੍ਹਾਂ ਦੀ ਉਮਰ ਤੇਰਾਂ ਤੋਂ ਚੌਦਾਂ ਚੌਦਾਂ ਸਾਲ ਹੈ, ਪੰਦਰਾਂ ਸਾਲ ਲਗਭਗ। ਇੱਕ ਲੜਕੀ ਸਾਡੀ ਲਾਧੂਕਾ ਦੀ ਹੈ। ਕਰੀਬ ਦੋ ਤੋਂ ਤਿੰਨ ਤਿੰਨ ਮਹੀਨੇ ਹੋ ਗਏ ਇਹਨਾਂ ਕੁੜੀਆਂ ਨੂੰ ਵਰਗਲਾ ਕੇ ਨੌਜਵਾਨ ਮੁੰਡੇ ਕਿਡਨੈਪ ਕਰਕੇ ਲੈ ਗਏ ਨੇ। ਪੁਲਿਸ ਨੇ ਆਹ ਫਰਜ਼ੀ ਜਿਹਾ ਕੰਮ ਕਰਕੇ ਐਫ ਆਈ ਆਰ ਦਰਜ ਕਰਕੇ ਤੇ ਇਹਨਾਂ ਦੇ ਪਰਿਵਾਰਾਂ ਨੂੰ ਫੜਾਤੀਆਂ ਨੇ। ਉਸ ਤੋਂ ਬਾਅਦ ਤਿੰਨ ਤਿੰਨ ਮਹੀਨੇ ਹੋ ਗਏ ਲਗਭਗ ਪਰਿਵਾਰਾਂ ਨੂੰ S H O Jalalabad, D S P Jalalabad, S S P madam Fazilka ਔਰ ਐਸ ਡੀਐਸਪੀ ਫਾਜ਼ਿਲਕਾ ਤੱਕ ਅਪਰੋਚ ਕਰਦਿਆਂ ਨੂੰ ਪਰਿਵਾਰ ਸਾਰਾ ਟੱਬਰ ਤੱਕ ਹੀ ਜਾ ਰਿਹਾ ਸੀ। ਹੁਣ ਕੁਝ ਕੁ ਦਿਨਾਂ ਤੇ ਸਾਡੇ ਸੰਪਰਕ 'ਚ ਨੇ ਪਰਿਵਾਰ ਵੀ ਸਾਡੀ ਕਿਤੇ ਸੁਣਵਾਈ ਨਹੀਂ ਹੋ ਰਹੀ। ਰਾਜਨੀਤਿਕ ਪਾਰਟੀਆਂ ਕੋਲ ਵੀ ਗਿਆ ਵੀ ਚੱਲ ਹਰੇਕ ਬੰਦੇ ਨੂੰ ਤਰਲਾ ਹੁੰਦਾ ਵੀ ਸਾਡਾ ਬੱਚਾ ਗਿਆ ਹੈ ਤੇ ਵਾਪਸ ਆ ਜੇ, ਉੱਥੋਂ ਵੀ ਇਹਨਾਂ ਦੀ ਗੱਲ ਨਹੀਂ ਬਣੀ। ਅਖੀਰ ਕੇ ਤਿੰਨਾਂ ਪਰਿਵਾਰਾਂ ਨੇ ਸਾਡੇ ਨਾਲ ਰਾਬਤਾ ਕੀਤਾ ਹੈ। ਉਸ ਸਬੰਧ ਦੇ ਵਿੱਚ ਅਸੀਂ ਇਹ ਤਿੰਨ ਬੱਚੀਆਂ ਨੇ ਨਾਬਾਲਗ ਕਿਡਨੈਪ ਹੋਈਆਂ ਨੇ, ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਅਸੀਂ ਵੀ ਇਸ ਸਬੰਧ ਦੇ ਵਿੱਚ Jalalabad city S H O, D S P Jalalabad, S S P madam Fazilka ਨਾਲ ਇੱਕ ਪਰਿਵਾਰ ਦੀ, ਕੁੱਲ ਤਿੰਨ ਪਰਿਵਾਰ ਨੇ, ਪਰ ਇੱਕ ਪਰਿਵਾਰ ਦੀ ਮੈਂ ਰਾਬਤਾ ਐਸਐਸਪੀ ਮੈਡਮ ਨਾਲ ਵੀ ਕੀਤਾ ਸੀ, ਪਰ ਕੋਈ ਕਿਸੇ ਤਰ੍ਹਾਂ ਦੀ ਗੱਲ ਸਿਰੇ ਨਹੀਂ ਲੱਗੀ। ਉਹਨਾਂ ਦੇ ਪਰਿਵਾਰ ਇੱਥੇ ਲੋਕਲ ਜਲਾਲਾਬਾਦ ਰਹਿ ਰਹੇ ਨੇ, ਆਪਣੇ ਕਾਰੋਬਾਰ ਕਰ ਰਹੇ ਨੇ। ਜਿਨ੍ਹਾਂ ਦੇ ਬੱਚੇ ਮਿਸ ਨੇ, ਜਿਨ੍ਹਾਂ ਦੇ ਬੱਚੇ ਕਿਡਨੈਪ ਨੇ, ਉਹਨਾਂ ਪਰਿਵਾਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਔਰ ਜਥੇਬੰਦੀ ਵੱਲੋਂ ਵੀ ਵਾਰ-ਵਾਰ ਅਫਸਰਾਂ ਨੂੰ ਗੁਜ਼ਾਰਿਸ਼ ਕਰਨ ਤੇ ਅਫਸਰਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਔਰ ਇਸ ਸਬੰਧ ਦੇ ਵਿੱਚ ਅਸੀਂ ਸੱਤ ਦਿਨਾਂ ਬਾਅਦ ਜਲਾਲਾਬਾਦ ਮੇਨ ਰੋਡ ਜਿਹੜਾ ਅਸੀਂ ਜਾਮ ਕਰਾਂਗੇ ਸਾਰੇ ਪਰਿਵਾਰਾਂ ਨੂੰ ਨਾਲ ਲੈ ਕੇ। ਸਾਡਾ ਮਨ ਨਹੀਂ ਕਰਦਾ ਵੀ ਰੋਡ ਜਾਮ ਕਰੀਏ, ਕਿਸੇ ਨੂੰ ਪਰੇਸ਼ਾਨ ਕਰੀਏ, ਪਰ ਇਹ ਵੀ ਹਾਲਾਤ ਵੇਖੋ ਨਾ ਵੀ ਕਿਸੇ ਦੇ ਛੋਟੇ ਛੋਟੇ ਬੱਚੇ ਨੇ ਤੇ ਉਹ ਕਿਡਨੈਪ ਨੇ ਤਿੰਨ ਤਿੰਨ ਮਹੀਨਿਆਂ ਤੋਂ ਤੇ ਪੁਲਿਸ ਉੱਕਾ ਕਾਰਵਾਈ ਨਹੀਂ ਕਰ ਰਹੀ ਯਾਰ। ਤੇ ਫਿਰ ਕਹਿੰਦੇ ਨੇ ਵੀ ਕਿਸਾਨ ਯੂਨੀਅਨਾਂ ਰੋਡ ਜਾਮ ਕਰਦੀਆਂ ਨੇ। ਹੁਣ ਰੋਡ ਜਾਮ ਅਸੀਂ ਕਿਹੜਾ ਕਰਦੇ ਹਾਂ ਵੀ ਸਾਡੇ ਨਾਂ ਤੇ ਕਿੱਲੇ ਲਵਾ ਦਿਓ, ਸਾਡੇ ਕੋਈ ਬੱਚੇ ਸਾਡੇ ਨੌਕਰੀ ਲਵਾ ਦਿਓ। ਯਾਰ ਇਹਨਾਂ ਪਰਿਵਾਰਾਂ ਦੇ ਨੇ, ਆ ਮਾਵਾਂ ਖੜੀਆਂ ਨੇ, ਇਹਨਾਂ ਦਾ ਕਸੂਰ ਕੀ? ਬੱਚੇ ਗਲਤੀ ਕਰ ਬੈਠੇ ਨੇ। ਤੇਰਾਂ ਚੌਦਾਂ ਚੌਦਾਂ ਸਾਲਾਂ ਬੱਚਿਆਂ ਨੂੰ ਕੀ ਕਿੰਨੀ ਕੁ ਸਮਝ ਹੁੰਦੀ, ਆਪਾਂ ਆਪ ਦੱਸੋਗਾ। ਤੁਹਾਡੀ ਮਦਦ ਵਾਸਤੇ ਹੀ ਅਸੀਂ ਰੋਡ ਜਾਮ ਕਰਦੇ ਹਾਂ। ਪਰ ਅਸੀਂ ਫੇਰ ਇੱਕ ਗੱਲ ਹੋਰ ਕਹਿੰਦੇ ਹਾਂ, ਸੱਤ ਦਿਨਾਂ ਦਾ ਪ੍ਰਸ਼ਾਸਨ ਨੂੰ ਟਾਈਮ ਹੈ। ਸੱਤ ਦਿਨਾਂ ਦੇ ਵਿੱਚ ਵਿੱਚ ਪ੍ਰਸ਼ਾਸਨ ਨੇ ਕਾਰਵਾਈ ਕਰਤੀ ਠੀਕ ਹੈ, ਨਹੀਂ ਤਾਂ ਮੁਕੰਮਲ ਤੌਰ ਤੇ ਅਣਮਿੱਥੇ ਸਮੇਂ ਦੇ ਲਈ ਰੋਡ ਜਾਮ ਹੋਏਗਾ। ਅਣਮਿੱਥੇ ਸਮੇਂ ਦੇ ਲਈ ਰੋਡ ਜਾਮ ਹੋਏਗਾ। ਉਹਦੀ ਸਾਰੀ ਦੀ ਸਾਰੀ ਜ਼ਿੰਮੇਵਾਰੀ ਜ਼ਿਲ੍ਹਾ ਪ੍ਰਸ਼ਾਸਨ ਦੀ, ਜ਼ਿਲ੍ਹਾ ਪੁਲਿਸ ਮੁਖੀ ਦੀ ਹੋਏਗੀ, ਕਿਉਂਕਿ ਸਾਨੂੰ ਵਾਰ-ਵਾਰ ਉਹਨਾਂ ਨਾਲ ਤਾਲਮੇਲ ਕਰਨ ਤੇ ਜਲਾਲਾਬਾਦ ਪੁਲਿਸ ਨੂੰ ਮੈਂ ਤੁਹਾਨੂੰ ਦੱਸ ਚੁੱਕਿਆ, ਡੀਐਸਪੀ ਨਾਲ ਵੀ ਬਸ ਰੁਲਦ ਗੁਲਦ ਹੀ ਕਰ ਜਾਂਦੇ ਨੇ। ਇੱਕ ਹੋਰ ਏ, ਸੀਐਮ ਸਾਹਿਬ ਸਾਡੇ ਬੜੇ ਮਾਣਯੋਗ ਨੇ, ਸਤਿਕਾਰਯੋਗ ਨੇ, ਚਲੋ ਅਹੁਦਾ ਸਤਿਕਾਰਯੋਗ ਤੇ ਸਾਰਿਆਂ ਦੇ ਸਤਿਕਾਰਯੋਗ। ਇੱਕ ਗੱਲ ਇਹ ਵਾਰ-ਵਾਰ ਕਹਿੰਦੇ ਨੇ ਵੀ ਕਹਿੰਦੇ ਯਾਰ ਤੁਹਾਡੇ ਸਾਰਿਆਂ ਦੇ ਕੰਮ ਘਰੇ ਬੈਠੇ ਹੋਣਗੇ, ਡੀਸੀ ਵੀ ਘਰੇ ਆਵੇਗਾ, ਐਸਐਸਪੀ ਵੀ ਘਰੇ ਆਵੇਗਾ। ਆ ਵਿਚਾਰੇ ਕਰਲਾਂਦੇ ਕਰਲਾਂਦੇ ਹੁਣ ਕਈ ਨਹੀਂ ਕੈਮਰੇ ਤੇ ਆਉਂਦੇ ਪਰਿਵਾਰ। ਅਸੀਂ ਆਪ ਹੀ ਕੋਸ਼ਿਸ਼ ਕੀਤੀ ਵੀ ਚਲੋ ਪਿੱਛੇ ਖੜ ਜਾਓ, ਹਨਾ, ਸ਼ਰਮ ਹੁੰਦੀ ਏ। ਇਹਨਾਂ ਨੇ ਕੋਈ ਦਰਵਾਜ਼ਾ ਛੱਡਿਆ ਹੀ ਨਹੀਂ, ਇਹਨਾਂ ਦੀ ਗੱਲ ਹੀ ਨਹੀਂ ਸੁਣੀ ਗਈ ਚੱਜ ਨਾਲ। ਤਿੰਨ ਤਿੰਨ ਮਹੀਨੇ ਹੋ ਗਏ ਜੀ। ਉਹ ਕੋਈ ਵੱਡੇ ਘਰ ਦਾ ਬੱਚਾ ਹੁੰਦਾ ਤਾਂ ਉਹਨਾਂ ਬੂਹੇ ਪੱਟ ਮਾਰ ਰਹੇ ਸੀ ਪੁਲਿਸ ਨੇ, ਤੁਹਾਨੂੰ ਪਤਾ ਹੈ ਨਾ। ਗਰੀਬ ਪਰਿਵਾਰ ਹੈ, ਸੁਣਵਾਈ ਨਹੀਂ। ਤੇ ਲਾਸਟ ਗੱਲ ਆਹੀ ਮੈਂ ਕਰ ਰਿਹਾ ਸੀ ਵੀ ਜਥੇਬੰਦੀਆਂ ਤੇ ਇਲਜ਼ਾਮ ਆਉਂਦਾ ਵੀ ਜਥੇਬੰਦੀਆਂ ਰੋਡ ਜਾਮ ਕਰਦੀਆਂ ਨੇ। ਸਾਨੂੰ ਬਿਲਕੁਲ ਉੱਕਾ ਸ਼ੌਂਕ ਨਹੀਂ ਹੈ ਅਸੀਂ ਰੋਡ ਜਾਮ ਕਰਨ ਦਾ। ਸਾਨੂੰ ਪੰਤਾਲੀ ਛਿਆਲੀ ਡਿਗਰੀ ਤਾਪਮਾਨ 'ਚ ਬਹਿ ਕੇ ਕੋਈ ਚੰਗਾ ਨਹੀਂ ਲੱਗਦਾ। ਅਸੀਂ ਆਪਦਾ ਜਿੱਥੇ ਬੈਠੇ ਆਂ ਬੈਠੇ ਰਹਿਣ ਦਿਓ, ਪਰ ਜੇ ਇਹਨਾਂ ਦੇ ਬੱਚੇ ਵਾਪਸ ਨਾ ਆਏ ਤਾਂ ਮਜਬੂਰਨ ਰੋਡ ਜਾਮ ਕਰਾਂਗੇ। ਫਿਰ ਜੋ ਪੁਲਿਸ ਕੋਲ ਹੁੰਦਾ ਕਾਨੂੰਨੀ ਕਾਰਵਾਈ ਕਰ ਲੈ, ਫਿਰ ਕਿੱਡੀ ਗੱਲ ਹੈ, ਫਿਰ ਬਿਲਕੁਲ ਰੋਡ ਜਾਮ ਅਸੀਂ ਕਰਾਂਗੇ। ਹਾਂਜੀ।
ਪ੍ਰਧਾਨ ਜੀ, ਜਿਹੜਾ ਲੋਕਲ ਲੈਵਲ ਤੇ ਡੀਐਸਪੀ ਐਸਐਚਓ ਦੀ ਗੱਲ ਕਰ ਰਹੇ ਹੋ, ਉਹਨਾਂ ਨਾਲ ਤੁਹਾਡੀ ਕੋਈ ਅ, ਗੱਲਬਾਤ ਨਹੀਂ ਹੋਈ ਇਸ ਮੁੱਦੇ ਤੇ?
ਮੈਂ ਕਿਹਾ ਜੀ ਐਸਐਚਓ ਨਾਲ ਡੇਲੀ ਮੇਰਾ ਟੈਲੀਫੋਨ ਤੇ ਰਾਬਤਾ ਹੁੰਦਾ ਹੈ। ਡਿਪਟੀ ਨਾਲ ਅਸੀਂ ਖੁਦ ਗਏ ਆ, ਜਥੇਬੰਦੀ ਦਾ ਵਫਦ ਗਿਆ ਮਿਲਣ। ਬਸ ਉਹ ਗੱਲ ਆਈ ਗਈ ਕਰਤੀ ਵੀ ਚੱਲ ਕਰਦੇ ਆਂ ਜੀ, ਕਰਾਂਦੇ ਆਂ ਜੀ, ਕਰਦੇ ਆਂ ਜੀ, ਕਰਾਂਦੇ ਆਂ ਜੀ, ਐਵੇਂ ਕਰਕੇ ਤੇ ਉਹਨਾਂ ਤੋਰਤਾ। ਤੇ ਉਦੋਂ ਬਾਅਦ ਫਿਰ ਅਸੀਂ ਡਿਪਟੀ ਨਾਲ ਤਾਂ ਮੈਂ ਇੱਕ ਵਾਰੀ ਤਾਲਮੇਲ ਕੀਤਾ, ਪਰ ਐਸਐਚਓ ਸਿਟੀ ਨਾਲ ਵਾਰ-ਵਾਰ ਤਾਲਮੇਲ ਕੀਤਾ ਜਾ ਰਿਹਾ ਸਾਡੇ ਵੱਲੋਂ। ਐਸਐਸਪੀ ਮੈਡਮ ਨਾਲ ਵੀ ਇੱਕ ਵਾਰੀ ਤਾਲਮੇਲ ਕੀਤਾ ਹੈ ਔਰ ਡੀਐਸਪੀ ਫਾਜ਼ਿਲਕਾ ਨਾਲ ਵੀ ਤਾਲਮੇਲ ਕੀਤਾ ਹੈ। ਯਾਰ ਇਹਨਾਂ ਦਾ ਕਸੂਰ ਦੱਸੋ ਕੀ? ਆਪਾਂ ਤੇ ਕਹਿੰਦੇ ਵੀ ਇਹਨਾਂ ਦਾ ਕਸੂਰ ਕੀ ਏ?
ਨਹੀਂ, ਤੁਹਾਨੂੰ ਕੋਈ ਆਸ਼ਵਾਸਨ ਨਹੀਂ ਦਿੱਤਾ ਗਿਆ ਪ੍ਰਸ਼ਾਸਨ ਵੱਲੋਂ? ਜਿਵੇਂ
ਮਿੱਠੀਆਂ ਗੋਲੀਆਂ ਜੋ ਪਰਿਵਾਰ ਨੂੰ ਦਿੱਤੀਆਂ ਗਈਆਂ ਨੇ, ਉਹ ਸਾਨੂੰ ਮਿੱਠੀਆਂ ਗੋਲੀਆਂ ਦਿੱਤੀਆਂ ਜਾ ਰਹੀਆਂ ਨੇ, ਮਿੱਠੀਆਂ ਗੋਲੀਆਂ ਨੇ।
ਕਿੰਨੇ ਮਹੀਨੇ ਪਹਿਲਾਂ ਜਿਹੜਾ ਤੁਸੀਂ ਪਰਚੇ ਦੀ ਗੱਲ ਕਰ ਰਹੇ ਹੋ, ਤਿੰਨੋਂ ਕੇਸਾਂ ਦੇ ਵਿੱਚ ਦੱਸੋਗੇ ਕਿ ਕਿੰਨੇ ਮਹੀਨੇ ਪਹਿਲਾਂ ਜਿਹੜਾ ਇਹ ਪਰਚਾ ਦਰਜ ਕੀਤਾ ਗਿਆ?
ਇੱਕ ਮੁਕੱਦਮਾ ਦਰਜ ਤਾਂ ਮੇਰੇ ਖਿਆਲ ਮਾਰਚ ਦਾ ਤੁਹਾਡਾ, ਇੱਕ ਮਾਰਚ ਦਾ, ਤੇਰਾਂ ਮਾਰਚ ਦਾ।
ਹਾਂਜੀ, ਤੇਰਾਂ ਮਾਰਚ,
ਤੁਸੀਂ ਹਿਸਾਬ ਲਾ ਲਓ ਆਪ, ਹੁਣ ਛੇਵਾਂ ਮਹੀਨਾ ਹੈ,
ਉੱਨੀ ਉੱਨੀ ਤਰੀਕ ਦੀ ਆਪਣੀ ਐਫ ਕੱਟੀ
ਸਾਢੇ ਤਿੰਨ ਮਹੀਨੇ ਹੋ ਗਏ।
ਸਾਢੇ ਤਿੰਨ ਮਹੀਨੇ ਹੋ ਗਏ।
ਉੱਨੀ ਤਰੀਕ।
ਦੂਸਰੇ ਮੁਕੱਦਮੇ ਜਿਹੜੇ ਨੇ, ਇਹ ਜਿਹੜਾ ਮੁਕੱਦਮਾ ਤਰਤਾਲੀ ਨੰਬਰ ਹੈ ਫਾਜ਼ਿਲਕਾ ਸਦਰ ਦਾ ਹੈ, ਇਹਨੂੰ ਸਾਢੇ ਤਿੰਨ ਮਹੀਨੇ ਦੇ ਕਰੀਬ ਹੋ ਗਏ ਨੇ ਇਸ ਮੁਕੱਦਮੇ ਨੂੰ। ਇਹ ਮੁਕੱਦਮਾ ਜਿਹੜਾ ਬਾਹਠ ਨੰਬਰ ਹੈ ਜਲਾਲਾਬਾਦ ਸਿਟੀ ਦਾ ਹੈ, ਹੋ ਗਿਆ ਜੀ, ਠੀਕ ਹੈ ਜੀ। ਔਰ ਤੀਸਰਾ ਮੁਕੱਦਮਾ ਜਿਹੜਾ ਹੈ ਇਹ ਵੀ ਜਲਾਲਾਬਾਦ ਸਿਟੀ ਦਾ ਹੈ ਜੀ, ਇਸ ਸਿਟੀ ਜਲਾਲਾਬਾਦ ਦਾ, ਇਹਨੂੰ ਵੀ ਲਗਭਗ ਲਗਭਗ ਢਾਈ ਤੋਂ ਤਿੰਨ ਮਹੀਨੇ ਹੋ ਗਏ ਨੇ ਜੀ। ਛੋਟੇ ਛੋਟੇ ਬੱਚੇ ਨੇ, ਬੱਚਿਆਂ ਨੂੰ ਤੇਰਾਂ ਚੌਦਾਂ ਚੌਦਾਂ ਸਾਲਾਂ ਦੇ ਬੱਚਿਆਂ ਨੂੰ ਕਿੰਨੀ ਕੁ ਅਕਲ ਹੁੰਦੀ ਏ। ਵਰਗਲਾ ਕੇ ਲੈ ਗਏ, ਕਿਡਨੈਪ ਕਰਕੇ ਲੈ ਗਏ ਤੇ ਪੁਲਿਸ ਦਾ ਫਰਜ਼ ਬਣਦਾ ਸੀ ਵਾਪਸ ਕਰਾਉਣ ਦਾ। ਆਕੇ ਜੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਆਂਦੇ ਸੱਤਾਂ ਦਿਨਾਂ ਬਾਅਦ ਬਿਲਕੁਲ ਅਸੀਂ ਰੋਡ ਜਾਮ ਕਰਾਂਗੇ।
ਇਹ ਜਿਹੜੇ ਬੱਚੇ ਜਿਹੜੇ ਹੋਏ ਆ, ਤੁਸੀਂ ਇਲਜ਼ਾਮ ਲਾ ਰਹੇ ਹੋ, ਇਹ ਸਕੂਲ ਟਾਈਮ ਹੋਏ ਆ, ਛੁੱਟੀ ਤੋਂ ਬਾਅਦ ਜਾਂ ਛੁੱਟੀ ਤੋਂ ਪਹਿਲਾਂ?
ਹਾਂ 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 ਬਿਲਕੁਲ, ਹਾਂ ਸਕੂਲ ਟਾਈਮ। ਹੁਣ ਤਾਂ ਸਕੂਲ ਬੰਦ ਨੇ।
ਹਾਂਜੀ, ਹਾਂਜੀ, ਪੇਪਰ ਕਰਨ
ਤੁਹਾਡਾ ਸਕੂਲ ਟਾਈਮ ਬੱਚਾ ਹੋਇਆ? ਹਾਂ, ਸਕੂਲ ਟਾਈਮ ਤੁਹਾਡਾ ਬੱਚਾ ਵੀ, ਹਾਂ ਇਹਨਾਂ ਦਾ ਬੱਚਾ ਵੀ ਸਕੂਲ ਟਾਈਮ। ਦੋ ਬੱਚੇ ਸਕੂਲ ਟਾਈਮ ਦੇ ਵਿੱਚੋਂ ਮਿਸ ਹੋਏ ਨੇ, ਤੀਸਰਾ ਬੱਚਾ ਜਿਹੜਾ ਘਰੋਂ ਮਿਸ ਹੋਇਆ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਹਰ ਵਾਰੀ ਯਕਦਮ
ਮੇਰਾ ਨਾਮ ਜੰਗੀਰ ਸਿੰਘ ਹੈ ਜੀ, ਪਿੰਡ ਥਾਰਾ ਸਿੰਘ ਵਾਲਾ।
ਜੰਗੀਰ ਸਿੰਘ ਜੀ, ਕਿਹੜਾ ਪਿੰਡ ਹੈ ਤੁਹਾਡਾ? ਕੀ ਘਟਨਾ ਵਾਪਰੀ ਹੈ ਤੁਹਾਡੇ ਪਰਿਵਾਰ ਨਾਲ?
ਸਰ, ਮੇਰੇ ਲੜਕੀ ਐਡਮਿਸ਼ਨ ਕਰਾਉਣ ਗਿਆ ਸੀ ਜਲਾਲਾਬਾਦ ਸਕੂਲ 'ਚ ਤੇ ਐਡਮਿਸ਼ਨ ਕਰਾ ਕੇ ਵਾਪਸ ਆਇਆ।
ਠੀਕ ਹੈ। ਕਿਹੜੇ ਸਕੂਲ ਪੜ੍ਹਦੀ ਹੈ ਗੁੜੀਆ ਤੁਹਾਡੀ?
ਜਲਾਲਾਬਾਦ ਐਡਮਿਸ਼ਨ ਕਰਾਉਣ ਗਿਆ ਸੀ ਪਹਿਲੀ ਵਾਰੀ।
ਠੀਕ ਹੈ, ਕੀ ਨਾਮ ਹੈ?
ਕਾਜਲ ਰਾਣੀ।
ਕਾਜਲ ਰਾਣੀ। ਕਿਹੜੀ ਕਲਾਸ 'ਚ ਪੜ੍ਹਦੀ ਸੀ?
ਪਲੱਸ ਵਨ ਵਿੱਚ।
ਪਲੱਸ ਵਨ 'ਚ। ਅੱਛਾ, ਕੀ ਵਾਕਿਆ ਜਿਹੜਾ ਹੋਇਆ?
ਐਡਮਿਸ਼ਨ ਕਰਾ ਕੇ ਬਾਹਰ ਨਿਕਲੇ ਸੀ, ਉਦੋਂ ਬਾਅਦ ਕਿਡਨੈਪ ਹੋ ਗਈ। ਸਾਨੂੰ ਨਹੀਂ ਪਤਾ ਲੱਗਾ, ਸਾਨੂੰ ਰਾਤ ਨੂੰ ਪਤਾ ਲੱਗਾ ਸ਼ਾਮ ਨੂੰ ਛੇ ਵਜੇ ਤੋਂ ਬਾਅਦ।
ਛੇ ਵਜੇ ਤੋਂ ਬਾਅਦ?
ਹਾਂਜੀ ਹਾਂਜੀ।
ਕਿੰਨੀ ਦੇਰ ਹੋ ਗਈ ਹੈ?
ਦੋ ਮਹੀਨੇ ਹੋ ਗਏ ਨੇ ਸਰ।
ਤੇ ਤੁਸੀਂ ਕੋਈ ਦਰਖਾਸਤ ਵਗੈਰਾ ਦਿੱਤੀ?
ਦਰਖਾਸਤ ਦਿੱਤੀ ਸੀ ਸਿਟੀ ਥਾਣੇ 'ਚ।
ਕੀ ਕਹਿੰਦੇ?
ਐਫ ਆਰ I ਕੱਟਤੀ ਨੇ, ਬਸ ਦੋ ਮਹੀਨੇ ਹੋ ਗਏ ਨੇ। ਕੋਈ ਕਾਰਵਾਈ ਕੋਈ ਕਾਰਵਾਈ ਨਹੀਂ ਹੋਈ, ਕਿਸੇ ਨੂੰ ਕੋਈ ਨਹੀਂ।
ਤੇ ਉਸ ਤੋਂ ਬਾਅਦ ਕੀ ਕਹਿੰਦੀ ਹੈ ਪੁਲਿਸ?
ਪੁਲਿਸ ਕਹਿੰਦੀ ਕਾਰਵਾਈ ਕਰਦੇ ਪਏ ਆਪਦੇ ਤੌਰ ਤੇ, ਪਰ ਕੋਈ ਨਹੀਂ ਕਾਰਵਾਈ।
ਤੁਹਾਨੂੰ ਪਤਾ ਹੈ ਕਿਹੜਾ ਪਰਿਵਾਰ ਨੇ?
ਹਾਂਜੀ ਹਾਂਜੀ, ਪਤਾ ਹੈ ਸਰ।
ਪਤਾ ਹੈ?
ਹਾਂਜੀ ਹਾਂਜੀ।
ਤੁਸੀਂ ਤੁਸੀਂ ਮੁਲਾਜ਼ਮਾਂ ਨੂੰ ਦ- ਪੁਲਿਸ ਨੂੰ ਦੱਸਿਆ ਕਿ ਜਿਨ੍ਹਾਂ ਤੇ ਤੁਹਾਨੂੰ ਸ਼ੱਕ ਹੈ, ਉਹਨਾਂ ਬਾਰੇ ਦੱਸਿਆ?
ਬਾਈ ਨੇਮ?
ਹਾਂਜੀ ਹਾਂਜੀ, ਸਾਰਾ ਕੁਝ ਦੱਸਿਆ ਸਰ।
ਤੇ ਕੋਈ ਕਾਰਵਾਈ ਨਹੀਂ ਹੋਈ? ਕੀ ਕਹਿੰਦੇ ਆ, ਮਤਲਬ ਕਿ ਜਦੋਂ ਤੁਸੀਂ ਉਹਨਾਂ ਨੂੰ ਕਹਿੰਦੇ ਆ ਵੀ ਆਹ ਪਰਿਵਾਰ ਹੈ, ਤੇ ਅੱਗੋਂ ਕੀ?
ਕੋਈ ਕਾਰਵਾਈ ਨਹੀਂ। ਅਸੀਂ ਕਹਿੰਦੇ ਹਾਂ ਅਸੀਂ ਵੀ ਮਤਲਬ ਕਾਰਵਾਈ ਉਹਨਾਂ ਦੀ ਕਰੋ, ਕਹਿੰਦੇ ਨੇ ਆਪਣੇ ਤੌਰ ਤੇ ਕਰ ਰਹੇ ਹਾਂ, ਪਰ ਕੋਈ ਅਜੇ ਤੱਕ ਗ੍ਰਿਫਤਾਰੀ ਕੋਈ ਵੀ ਨਹੀਂ ਹੋਈ ਅਜੇ ਤੱਕ ਤਾਂ।
ਕੋਈ ਰੇਡ ਨਹੀਂ ਵੱਜੀ?
ਕੋਈ ਨਹੀਂ ਜਿਹੜੇ।
ਠੀਕ ਹੈ। ਕੀ ਨਾਮ ਹੈ ਵੀਰੇ ਤੁਹਾਡਾ?
ਕੁਲਵੰਤ ਸਿੰਘ ਜੀ,
ਇੱਕ ਮਿੰਟ ਖੜ੍ਹ ਜਾ।
ਕਿਹੜਾ ਪਿੰਡ ਹੈ?
ਲਾਧੂਕਾ ਮੰਡੀ।
ਹਾਂਜੀ?
ਲਾਧੂਕਾ ਮੰਡੀ।
ਲਾਡੂ ਕਾ ਮੰਡੀ। ਕੀ ਵਾਕਿਆ ਹੈ ਤੁਹਾਡੇ ਨਾਲ?
ਸਾਡੀ ਲੜਕੀ ਗਈ ਸੀ ਸਤਾਰਾਂ ਸਾਲ ਦੀ ਨਾਬਾਲਗ ਜੀ, ਪੇ ਪੇਪਰ ਕਰਨ ਗਈ ਸੀ ਉੱਥੋਂ।
ਨਾਬਾਲਗ।
ਲਾ ਸਾਢੇ ਚਾਰ, ਸਾਢੇ ਤਿੰਨ ਮਹੀਨੇ ਹੋ ਗਏ।
ਕਿੰਨੀ ਦੇਰ ਹੋ ਗਈ ਹੈ? ਸਾਢੇ ਤਿੰਨ ਮਹੀਨੇ।
ਹਾਂਜੀ।
ਤੁਸੀਂ ਪੁਲਿਸ ਦੇ ਵਿੱਚ ਕੋਈ ਦਰਖਾਸਤ ਵਗੈਰਾ ਦਿੱਤੀ?
ਹਾਂਜੀ, ਬਹੁਤ ਨੂੰ ਮਿਲੇ ਜੀ, ਮੈਡਮ ਨੂੰ ਮਿਲੇ ਆ।
ਕਿਹੜੇ ਮੈਡਮ ਨੂੰ?
ਫਾਜ਼ਿਲਕਾ ਜੀ।
ਫਾਜ਼ਿਲਕਾ। ਕੀ ਕਹਿੰਦੇ?
ਹਾਂਜੀ, ਉਹ ਕਹਿੰਦੇ ਜਗ੍ਹਾ ਤੋਂ ਜਗ੍ਹਾ ਤੋਂ।
ਪੁਲਿਸ ਨੇ ਕੋਈ ਕਾਰਵਾਈ ਕੀਤੀ?
ਨਾ ਜੀ ਨਾ, ਕੁਛ ਨਹੀਂ ਕੀਤਾ, ਕੁਛ ਵੀ।
ਆ ਜਿਹੜਾ ਤੁਹਾਡੇ ਹੱਥ 'ਚ ਹੈ ਕੀ?
ਇਹ ਜੀ ਆ ਪਰਚਾ ਕੀਤਾ ਹੋਇਆ।
ਅੱਛਾ।
ਉਸ ਦਾ ਕੁਛ ਨਹੀਂ ਹੋਇਆ।
ਮਤਲਬ ਉਹਨਾਂ ਨੇ ਜਿਹੜੀ ਪੜਤਾਲ ਨਹੀਂ ਕੀ- ਪ- ਮਤਲਬ ਉਸ ਤੋਂ ਬਾਅਦ ਜਿਹੜਾ
ਪਰਿਵਾਰ ਘਰੇ ਕੰਮ ਕਰ ਰਹੇ ਨੇ ਜੀ, ਦੁਕਾਨਾਂ ਚੱਲ ਰਹੀਆਂ ਨੇ, ਕੋਈ ਕਾਰਵਾਈ।
ਠੀਕ ਹੈ।
ਪਰਿਵਾਰ ਤੁਹਾਨੂੰ ਤੁਹਾਨੂੰ ਜਾਣ ਜਾਣ 'ਚ, ਤੁਹਾਡੇ ਜਾਣ 'ਚ?
ਉਲਟਾ ਧਮਕੀਆਂ ਦਿੰਦੇ ਨੇ ਜੀ ਤੁਹਾਨੂੰ ਸਾਨੂੰ।
ਅੱਛਾ।
ਤੁਹਾਨੂੰ ਕੋਈ ਕਿਸੇ ਤੇ ਸ਼ੱਕ ਹੈ?
ਉਹ ਪਤਾ ਹੀ ਹਾਂ, ਸ਼ੱਕ ਹੈ।
ਸ਼ੱਕ ਹੈ। ਤੇ ਉਹ ਪਰਿਵਾਰ ਨੇ ਜਾਂ ਕਿਸੇ ਤਰ੍ਹਾਂ ਦੀ ਉਹਦੇ ਵਿੱਚ ਕੋਈ ਕਾਨੂੰਨੀ ਅ, ਜਿਹੜੇ ਪੰਚਾਇਤੀ ਬੰਦੇ ਨਹੀਂ ਪਏ?
ਹਾਂਜੀ। ਨਾ ਜੀ ਨਾ, ਕਿਸੇ ਦੀ ਸੁਣਦੇ ਹੀ ਨਹੀਂ, ਉਹ ਪੈਸੇ ਵਾਲੇ ਨੇ।
ਪੈਸੇ ਵਾਲੇ।
ਹਾਂਜੀ।
ਹੁਣ ਤੁਸੀਂ ਅ, ਪੰਜਾਬ ਕਿਸਾਨ ਸਭਾ ਦੇ ਚੇਅਰਮੈਨ ਅਸ਼ੋਕ ਕੰਬੋਜ ਦੀ ਟੀਮ ਕੋਲ ਪਹੁੰਚੇ ਹੋ, ਕੀ ਉਹਨਾਂ ਨੂੰ ਮੰਗ ਪੱਤਰ ਲੈ ਕੇ?
ਹਾਂਜੀ, ਵੀ ਸਰਕਾਰ ਸੁਣਦੀ ਨਹੀਂ, ਵੀ ਸਾਡੀ ਸੁਣਵਾਈ ਕਰੇ ਜੀ।
ਠੀਕ ਹੈ, ਠੀਕ। ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੰਦੀਪ ਸਿੰਘ।
ਸੰਦੀਪ ਕੁਮਾਰ। ਕਿਹੜਾ ਪਿੰਡ ਹੈ ਜੀ?
ਸਾਹਮਣੇ ਆਵਣ ਤੇ
ਜਲਾਲਾਬਾਦ।
ਹਾਂਜੀ?
ਜਲਾਲਾਬਾਦ।
ਜਲਾਲਾਬਾਦ। ਕੀ ਘਟਨਾ ਵਾਪਰੀ ਹੈ ਜੀ ਤੁਹਾਡੇ ਨਾਲ?
ਘਟਨਾ ਵਾਪਰੀ ਹੈ ਜੀ, ਕੁੜੀ ਸਕੂਲ ਗਈ ਸੀ। ਸਕੂਲ ਤੋਂ ਜਦੋਂ ਛੁੱਟੀ ਟਾਈਮ ਪਤਾ ਲੱਗਿਆ ਸਾਨੂੰ ਕਿ ਕੁੜੀ ਅਮ, ਵੀ ਘਰੇ ਨਹੀਂ ਵਾਪਸ ਹੋਈ ਤੇ ਪਤਾ ਕੀਤਾ ਤਾਂ ਕੁੜੀ ਗਾਇਬ ਸੀ।
ਕਿੰਨੇ ਸਾਲ ਦੀ ਗੁੜੀਆ ਤੁਹਾਡੀ?
ਕੁੜੀ ਪੰਦਰਾਂ ਸਾਲ ਕਰੀਬ।
ਪੰਦਰਾਂ ਸਾਲ ਦੀ। ਤੇ ਤੁਸੀਂ ਉਸ ਤੋਂ ਬਾਅਦ ਜਿਹੜੀ ਕਾਨੂੰਨੀ ਕਾਰਵਾਈ, ਕੋਈ ਦਰਖਾਸਤ ਵਗੈਰਾ ਦਿੱਤੀ?
ਹਾਂਜੀ ਹਾਂਜੀ, ਦਿੱਤੀ ਸੀ।
ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲੇ ਜੀ, ਉਹਨਾਂ ਇੱਕ ਐਫ ਆਰ ਕੱਟੀ ਸੀ, ਉਸ ਤੋਂ ਬਾਅਦ ਪੁਲਿਸ ਬੜੇ ਚੱਕਰ ਲਾਏ ਨੇ ਤੇ ਉਹਨਾਂ ਨੇ ਕੋਈ ਉਸ ਤੋਂ ਬਾਅਦ ਕੋਈ ਗੌਰ ਨਹੀਂ ਕੀਤੀ ਉਹਨਾਂ ਨੇ।
ਚੱਕਰ ਤੁਸੀਂ ਲਾਏ ਆ?
ਹਾਂਜੀ ਹਾਂਜੀ।
ਅੱਛਾ, ਕੀ ਕਹਿੰਦੇ ਕਿ ਅ, ਕਿੱਥੇ ਲਾਏ ਆ?
ਹਾਂਜੀ।
ਕਿੱਥੇ ਲਾਏ ਆ? ਅ, ਥਾਣੇ ਸਿਟੀ ਲਾਏ ਜਾਂ?
ਸਿਟੀ ਸਿਟੀ ਥਾਣੇ।
ਅੱਛਾ, ਕੀ ਕਹਿੰਦੇ ਆ ਅ, ਥਾਣੇ ਵਾਲੇ?
ਕੋਈ ਗੱਲ ਹੀ ਨਹੀਂ ਸੁਣਦੇ ਜੀ, ਕਹਿੰਦੇ ਕਰਨੇ ਕਰਾਉਣੇ ਕਰਨੇ ਕਰਾਉਣੇ।
ਅੱਛਾ,
ਹੁਣ ਤੁਸੀਂ ਪੰਜਾਬ ਕਿਸਾਨ ਯੂਨੀਅਨ ਕੋਲ ਆਏ ਜੇ, ਕੀ ਮਸਲਾ ਲੈ ਕੇ?
ਹਾਂਜੀ ਜੀ, ਉਹਨਾਂ ਦਾ ਪਰਿਵਾਰ ਸ਼ਰੇਆਮ ਘੁੰਮ ਰਿਹਾ, ਸ਼ਰੇਆਮ ਧਮਕੀਆਂ ਦੇ ਰਹੇ ਨੇ, ਜੋ ਕਰਨਾ ਤੁਸੀਂ ਕਰ ਲਓ, ਅਸੀਂ ਤੁਹਾਡਾ ਜੋ ਕਰਨਾ ਸਹੀ ਕਰ ਸਕਦਾ।
ਤੇ ਤੁਸੀਂ ਜਿਹੜਾ ਠ- ਥਾਣੇ ਵਗੈਰਾ ਇਹ ਗੱਲ ਦੱਸੀ ਨਹੀਂ ਕਿ ਮਤਲਬ ਇਹ ਜਿਹੜੀ ਵਾਰਦਾਤ ਹੋ ਰਹੀ ਹੈ ਜੀ, ਸਾਨੂੰ ਉਲਟਾ ਧਮਕੀਆਂ ਮਿਲ ਰਹੀਆਂ ਨੇ?
ਦੱਸੀ ਹੈ ਜੀ, ਪਰ ਪੁਲਿਸ ਕੋਈ ਗੌਰ ਨਹੀਂ ਕਰਦੀ।
ਅੱਛਾ, ਤੇ ਗੌਰ ਨਹੀਂ ਕਰ ਰਹੇ। ਹੁਣ ਕੀ ਮੰਗ ਕਰ ਰਹੇ ਹੋ ਤੁਸੀਂ?
ਮੰਗ ਇਹ ਕਰਦੇ ਸਾਨੂੰ ਇਨਸਾਫ ਦਵਾਇਆ ਜਾਵੇ, ਜੋ ਸਾਡੀ ਬੱਚੀ ਨਾਬਾਲਗ ਹੈ, ਜੋ ਵੀ ਗਲਤ ਹੋਇਆ ਸਾਡੇ ਨਾਲ।
ਤੁਸੀਂ ਕੋਈ ਪਿੱਛੇ ਜਾ ਕੇ ਕੋਈ ਪੜਤਾਲ ਲੱਭਣ ਦੀ ਕੋਸ਼ਿਸ਼ ਕੀਤੀ?
ਹਾਂ, ਪਰ ਨਹੀਂ, ਕੁੜੀ ਤਾਂ ਪੜਤਾਲ ਕੀਤੀ ਸੀ, ਕੁੜੀ ਤੋਂ ਬਾਅਦ ਮਿਲ ਗਈ ਸਾਨੂੰ।
ਹਾਂ। ਕੁੜੀ ਹੁਣ ਕਿੱਥੇ ਹੈ?
ਕੁੜੀ ਘਰ ਹੈ,
ਕਿਹਨਾਂ ਦੇ ਘਰ ਹੈ?
ਆਪਣੇ ਘਰ ਹੈ।
ਤੁਹਾਡੇ ਘਰ ਹੈ?
ਹਾਂਜੀ।
ਮਤਲਬ ਤੁਸੀਂ ਕਾਰਵਾਈ ਚਾਹੁੰਦੇ ਹੋ?
ਹਾਂਜੀ ਹਾਂਜੀ।
ਕੁੜੀ ਦਾ ਕੀ ਕਹਿਣਾ ਹੈ, ਜਿਹੜੀ ਕੁੜੀ ਤੁਹਾਡੇ ਹੁਣ ਘਰੇ ਵਾਪਸ ਆ ਗਈ, ਕੁੜੀ ਦਾ ਕੀ ਕਹਿਣਾ ਹੈ ਵੀ ਕੀ ਕਿਉਂ ਲੈ ਕੇ ਗਿਆ ਸੀ ਜਾਂ ਕਿਸ ਤਰ੍ਹਾਂ, ਮਤਲਬ ਕਾਰਨ ਕੀ ਬਣਿਆ ਹੈ?
ਕੋਈ ਕੁੜੀ ਨੇ ਤੁਹਾਨੂੰ ਕੋਈ
ਕੁੜੀ ਨੂੰ ਕਹਿੰਦਾ ਵੀ ਤੈਨੂੰ ਇੱਥੇ ਛੱਡ ਦਿੰਦੇ ਆ ਬੋਤਲ ਚੌਂਕ ਤੋਂ, ਤੇ ਉੱਥੋਂ ਨੂੰ ਅੱਗੇ ਲੈ ਗਏ, ਉਹਨੂੰ ਪਤਾ ਨਹੀਂ ਲੱਗਿਆ ਬਾਅਦ ਚ।
ਹੂੰ। ਕਿੰਨੇ ਦੇਰ ਕੁੜੀ ਨੂੰ ਆਪਦੇ ਕੋਲ ਰੱਖਿਆ?
ਕੁੜੀ ਨੂੰ ਤਕਰੀਬਨ ਪੰਜ ਛੇ ਦਿਨ।
ਪੰਜ ਛੇ ਦਿਨ।
ਹਾਂ।
ਠੀਕ ਹੈ।